Punjab ਸਰਕਾਰ ਵੱਲੋਂ ਸੂਬੇ 'ਚੋਂ ਨਸ਼ੇ ਦੇ ਕੋਹੜ ਨੂੰ ਖਤਮ ਕਰਨ ਲਈ ਸ਼ੁਰੂ ਕੀਤੀ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਇੱਕ ਲੋਕ ਲਹਿਰ ਬਣ ਚੁੱਕੀ ਹੈ। ਨਸ਼ਾ ਵਿਰੋਧੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਹੁਣ ਤੱਕ ਪੁਲਿਸ ਵੱਲੋਂ ਇੱਕੀ ਹਜ਼ਾਰ ਅੱਠ ਸੌ ਸਤਾਸੀ ਤੋਂ ਵੱਧ ਐਫ ਆਈ ਆਰ ਦਰਜ ਕੀਤੀਆਂ ਗਈਆਂ ਹਨ। ਤੇਤੀ ਹਜ਼ਾਰ ਇੱਕ ਸੌ ਚੌਵੀ ਤੋਂ ਵੱਧ ਨਸ਼ਾ ਤਸਕਰ ਗ੍ਰਿਫਤਾਰ ਕੀਤੇ ਗਏ ਹਨ ਅਤੇ ਕਰੋੜਾਂ ਦੀ ਡਰੱਗ ਮਨੀ ਜ਼ਬਤ ਕੀਤੀ ਗਈ ਹੈ। ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਉੱਪਰ ਬੁਲਡੋਜ਼ਰ ਕਾਰਵਾਈ ਕੀਤੀ ਜਾ ਰਹੀ ਹੈ ਤੇ ਨਸ਼ਾ ਵੇਚ ਕੇ ਖੜੇ ਕੀਤੇ ਮਹਿਲ ਢਹਿ ਢੇਰੀ ਕੀਤੇ ਜਾ ਰਹੇ ਹਨ। ਪੰਜਾਬ ਸਰਕਾਰ ਦੀ ਇਸ ਮੁਹਿੰਮ ਦਾ ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਸਹਿਯੋਗ ਕੀਤਾ ਜਾ ਰਿਹਾ ਹੈ
ਇਹ ਜਿਹੜਾ ਯੁੱਧ ਹੈ ਨਸ਼ਿਆਂ ਵਿਰੁੱਧ, ਇਹ ਇਕੱਲਾ ਪੁਲਿਸ ਦਾ ਕੰਮ ਨਹੀਂ, ਇਹਦੇ 'ਚ ਆਮ ਲੋਕਾਂ ਦੀ ਸ਼ਮੂਲੀਅਤ, ਇਹਨੂੰ ਜਨ ਅੰਦੋਲਨ ਬਣਾਉਣਾ ਪਊਗਾ ਔਰ ਬਣ ਵੀ ਰਿਹਾ। ਮੈਨੂੰ ਖੁਸ਼ੀ ਹੈ। WhatsApp ਦਾ ਇੱਕ ਨੰਬਰ ਹੈ nine double seven nine one zero zero two zero zero। ਜੇ ਇਸ ਨੰਬਰ ਤੇ ਤੁਸੀਂ ਸਾਨੂੰ ਕੋਈ ਇਨਫੋਰਮੇਸ਼ਨ ਦਿਓਗੇ ਕਿ ਇੱਥੇ ਇਸ ਮੁਹੱਲੇ 'ਚ, ਇਸ ਗਲੀ 'ਚ, ਇਸ ਪਿੰਡ 'ਚ, ਇਸ ਪਿੱਪਲ ਥੱਲੇ, ਇਸ ਬੋਹੜ ਥੱਲੇ ਨਸ਼ਾ ਵਿਕ ਰਿਹਾ ਹੈ, ਤਾਂ ਅਸੀਂ ਤੁਰੰਤ ਕਾਰਵਾਈ ਕਰਾਂਗੇ ਤੇ ਤੁਹਾਡਾ ਜਿਹੜਾ ਨਾਮ ਹੈ ਉਹ ਬਿਲਕੁਲ ਗੁਪਤ ਰੱਖਿਆ ਜਾਊ।
ਤੇ ਪੰਜਾਬ ਦੇ ਕਈ ਪਿੰਡ ਪੂਰੀ ਤਰ੍ਹਾਂ ਨਸ਼ਾ ਮੁਕਤ ਹੋ ਗਏ ਹਨ।
ਵਿਧਾਨ ਸਭਾ ਹਲਕਾ ਵੈਸਟ ਦੀ ਵਾਰਡ ਨੰਬਰ ਸਤੱਤਰ ਦੇ ਭੱਲਾ ਕਲੋਨੀ ਵਿਖੇ ਖੜੇ ਹਾਂ, ਜਿੱਥੇ ਕਿ ਮੇਨ ਰੋਡ ਦੀ ਹਾਲਤ ਬਹੁਤ ਜ਼ਿਆਦਾ ਖਸਤਾ ਸੀ ਔਰ ਇਲਾਕਾ ਵਾਸੀ ਦੀ ਲਗਾਤਾਰ ਮੰਗ ਸੀ ਵੀ ਇਸ ਮੇਨ ਰੋਡ ਨੂੰ ਜਿਹੜਾ ਕਿ ਉਹ ਬਣਾਇਆ ਜਾਵੇ, ਤੇ ਅੱਜ ਐਮਐਲਏ ਜਸਵੀਰ ਸਿੰਘ ਸੰਧੂ ਇੱਥੇ ਪਹੁੰਚੇ ਨੇ, ਜਿਹੜਾ ਕਿ ਇੱਥੇ ਸੜਕ ਦੀ ਮੁੜ ਉਸਾਰੀ ਦਾ ਕੰਮ ਜਿਹੜਾ ਕਿ ਉਹ ਇੱਥੇ ਕੀਤਾ ਜਾ ਰਿਹਾ ਹੈ। ਔਰ ਜਿੱਥੇ ਕਿ ਪੈਚ ਵਰਕ ਦੀ ਡਿਮਾਂਡ ਸੀ, ਪਰ ਸਾਰੇ ਹੀ ਰੋਡ ਦਾ ਨਿਰਮਾਣ ਜਿਹੜਾ ਕਿ ਉਹ ਕਰਵਾਇਆ ਜਾ ਰਿਹਾ। ਸਰ, ਕੀ ਕਹੋਗੇ? ਅੱਜ ਇੱਥੇ ਪੈਚ ਵਰਕ ਦੀ ਡਿਮਾਂਡ ਸੀ, ਪਰ ਤੁਸੀਂ ਸਾਰੀਆਂ ਰੋਡਾਂ ਬਣਵਾ ਦੀਆਂ, ਕੀ ਕਹੋਗੇ ਇਸ ਬਾਰੇ?
ਇਹ ਤੇ ਮੁਹੱਲਾ ਵਾਸੀਆਂ ਵਾਸਤੇ ਬਹੁਤ ਖੁਸ਼ੀ ਦੀ ਗੱਲ ਹੈ ਕਿ ਇਹਨਾਂ ਦੀ ਸਾਡੇ ਦੀਪਕ ਖੰਨਾ ਜੀ ਵੱਲੋਂ, ਸਾਡੇ ਕੌਂਸਲਰ ਸੁਨੀਤਾ ਜੀ ਵੱਲੋਂ ਕਾਫੀ ਚਿਰ ਤੋਂ ਹੋਰ ਲੋਕਾਂ ਵੱਲੋਂ ਵੀ ਡਿਮਾਂਡ ਸੀ, ਉਹ ਅੱਜ ਇਹਨਾਂ ਦੀ ਡਿਮਾਂਡ ਪੂਰੀ ਹੋਈ। ਇਹਨਾਂ ਪੈਚ ਵਰਕ ਕਿਹਾ ਸੀ ਕਿ ਪੈਚ ਵਰਕ ਕਰਾ ਦੇਈਏ, ਲੇਕਿਨ ਮੈਂ ਕਹਿੰਦਾ ਨਹੀਂ, ਪੈਚ ਵਰਕ ਨਹੀਂ, ਤੁਹਾਨੂੰ ਜਿੱਦਾਂ ਆਪਾਂ ਆ ਪਾਰਕ ਕਿੰਨੀ ਸੋਹਣੀ ਬਣਾ ਕੇ ਦਿੱਤੀ ਇਹਨਾਂ ਨੂੰ, ਬੱਚੇ ਸ਼ਾਮਾਂ ਨੂੰ ਖੇਡਦੇ ਆ ਤੇ ਇੰਨੀਆਂ ਅਸੀਸਾਂ ਦਿੰਦੇ ਆ, ਤੇ ਇਸੇ ਤਰ੍ਹਾਂ ਰੋਡਾਂ ਵੀ ਸਾਰੀਆਂ ਨਵੀਆਂ ਬਣਾਉਣ ਲੱਗੇ ਆ। ਬਾਕੀ ਇਲਾਕਾ ਨਿਵਾਸੀਆਂ ਨੂੰ ਮੈਂ ਵਧਾਈ ਦਿੰਦਾ ਕਿ ਤੁਸੀਂ ਤੁਹਾਡਾ ਛੋਟਾ ਜਿਹਾ ਕੰਮ ਸੀ ਤੇ ਆਪਾਂ ਬਹੁਤ ਵੱਡਾ ਕੰਮ ਕਰ ਦਿੱਤਾ।
ਐਮਐਲਏ ਸਾਹਿਬ, ਇੱਕ ਬਹੁਤ ਸੋਹਣੀ ਤਸਵੀਰ ਅੱਜ ਨਿਕਲ ਕੇ ਸਾਹਮਣੇ ਆਈ ਹੈ। ਤੁਸੀਂ ਆਮ ਆਦਮੀ ਪਾਰਟੀ ਦੀ ਨੁਮਾਇੰਦਗੀ ਕਰਦੇ ਹੋ, ਨਾਲ ਜਿਹੜੇ ਇੱਥੋਂ ਦੇ ਐਮਸੀ ਨੇ ਉਹ ਕਾਂਗਰਸ ਪਾਰਟੀ ਦੇ ਨੇ, ਤੇ ਦੋਵੇਂ ਇੱਕੋ ਨਾਲ ਖੜੇ ਹੋ, ਕੀ ਕਹੋਗੇ ਇਸ ਬਾਰੇ?
ਭਾਜੀ, ਭਾਈਚਾਰਾ ਪਹਿਲਾਂ, ਠੀਕ ਹੈ। ਇਹ ਭਾਈਚਾਰੇ ਦੀ ਇੱਕ ਮਿਸਾਲ ਆ ਕਿ ਅਸੀਂ ਸਾਰੇ ਇਕੱਠੇ ਆ, ਭਾਵੇਂ ਇਲੈਕਸ਼ਨਾਂ ਦੇ ਦੌਰਾਨ ਆ, ਇਹ ਦੋਨੇ ਸਾਡਾ ਕੈਂਡੀਡੇਟ ਸੀ, ਇਹ ਇਹ ਵੀ ਕੈਂਡੀਡੇਟ ਸੀ। ਉਹ ਵੇਖੋ, ਇਹ ਲੋਕਾਂ ਦਾ ਫਤਵਾ ਹੁੰਦਾ, ਸਾਨੂੰ ਮੰਨਣਾ ਤੇ ਪੈਣਾ।
ਪਰ ਜਦੋਂ ਉਦਘਾਟਨ ਹੁੰਦਾ ਨਾ ਜੀ, ਤੇ ਉਦੋਂ ਫਿਰ ਐਮਸੀ ਘੱਟ ਹੀ ਵਿਖਾਈ ਦਿੰਦੇ, ਕਿਉਂਕਿ ਪਾਰਟੀ ਦੂਸਰੀ ਦਾ ਐਮਐਲਏ ਆਉਣਾ ਹੁੰਦਾ।
ਵੇਖੋ ਜੀ, ਭਾਈਚਾਰਾ ਪਹਿਲਾਂ ਰੱਖੀਏ। ਵੇਖੋ, ਮੇਰੇ ਕੋਈ ਰਿਸ਼ਤੇਦਾਰ ਹੋਣਗੇ ਜਿਨ੍ਹਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ ਹੋਈਆਂ, ਮੇਰੇ ਕੋਈ ਰਿਸ਼ਤੇਦਾਰ ਹੋਣਗੇ ਜਿਨ੍ਹਾਂ ਨੇ ਇਹਨਾਂ ਨੂੰ ਇਹਨਾਂ ਨੂੰ ਵੀ ਪਾਈਆਂ। ਹੁਣ ਮੈਨੂੰ ਤਾਂ ਸਾਰਿਆਂ ਦੀ ਸੁਣਨੀ ਪੈਣੀ ਨਾ। ਇਸ ਕਰਕੇ ਸਾਡਾ ਭਾਈਚਾਰਾ ਪਹਿਲਾਂ। ਇਲੈਕਸ਼ਨਾਂ ਦੇ ਦਸ ਦਿਨ ਇਹ ਸਾਰਾ ਕੁਝ ਹੁੰਦਾ ਹੈ ਕਿ ਇਹ ਹਾਰਿਆ ਹੈ, ਜਿੱਤਿਆ, ਲੇਕਿਨ ਉਹ ਤੋਂ ਬਾਅਦ ਲੋਕਾਂ ਦੀ ਡਿਮਾਂਡ ਪੂਰੀ ਕਰਨੀ ਹੈ ਆਪਾਂ, ਨਾ ਕਿ ਕੌਂਸਲਰ ਦੀ, ਨਾ ਕਿ ਕਿਸੇ ਵਾਰਡ ਪ੍ਰਧਾਨ ਦੀ, ਆਪਾਂ ਲੋਕਾਂ ਦੀ ਡਿਮਾਂਡ ਪੂਰੀ ਕਰਨੀ ਹੈ। ਇਸ ਕਰਕੇ ਅਹ, ਮੈਨੂੰ ਜਿੰਨਾ ਵੋਟਾਂ ਪਾਈਆਂ ਮੈਂ ਉਹਨਾਂ ਦਾ ਵੀ ਐਮਐਲਏ, ਜਿੰਨਾ ਨਹੀਂ ਪਾਈਆਂ ਮੈਂ ਉਹਨਾਂ ਦਾ ਵੀ ਐਮਐਲਏ। ਇਸ ਕਰਕੇ ਮੈਨੂੰ ਸਾਰਿਆਂ ਦੀ ਸੁਣਨੀ ਪੈਣੀ ਹੈ ਤੇ ਸਾਰਿਆਂ ਵਾਸਤੇ ਕੰਮ ਕਰਨਾ।
ਮਤਲਬ ਜਿਹੜੇ ਵਿਕਾਸ ਕੰਮ ਨੇ ਉਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿਹੜੇ ਕੀਤੇ ਜਾਣ।
ਬਿਲਕੁਲ, ਵਿਕਾਸ ਦੇ ਕੰਮ ਪਾਰਟੀ ਬਾਜੀ ਤੋਂ ਉੱਠ ਕੇ ਕਰਾਂਗਾ ਮੈਂ, ਤੇ ਹੋ ਵੀ ਰਹੇ ਆ, ਤੁਹਾਡੇ ਸਾਹਮਣੇ ਹੋ ਰਹੇ ਆ। ਇਹਨਾਂ ਅਹ, ਇੱਕ ਤਾਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਦੂਜਾ ਪੈਚ ਵਰਕ ਦੀ ਮੰਗ ਕੀਤੀ ਸੀ ਤੇ ਮੈਂ ਸੜਕੇ ਵੀ ਬਣਾਤੀ। ਇਹ ਤੋਂ ਵੱਡੀ ਮਿਸਾਲ ਤੁਹਾਨੂੰ ਕੀ ਦੇ ਸਕਦਾ?
ਬਿਲਕੁਲ ਬਿਲਕੁਲ। ਸਤੀਸ਼ ਬੱਲੂ ਜੀ, ਕੀ ਕਹੋਗੇ? ਐਮਐਲਏ ਸਾਹਿਬ ਇੱਥੇ ਨਾਲ ਖੜੇ, ਤੁਸੀਂ ਵੀ ਨਾਲ ਡਟੇ ਹੋਏ ਬਿਲਕੁਲ, ਕਿਉਂਕਿ ਇਲੈਕਸ਼ਨਾਂ ਅ, ਵਿੱਚ ਤਾਂ ਹੋਰ ਹੀ ਮਾਹੌਲ ਹੁੰਦੇ ਨੇ, ਹਨਾ? ਤੇ ਹੁਣ ਇੱਥੇ ਪਹੁੰਚੇ ਨੇ ਆਮ ਆਦਮੀ ਪਾਰਟੀ ਦੇ ਐਮਐਲਏ ਨੇ, ਤੁਸੀਂ ਕਾਂਗਰਸ ਨੂੰ ਬਿਲੋਂਗ ਕਰਦੇ ਹੋ, ਤਾਂ ਇੱਕ ਵੱਖਰੀ ਤਸਵੀਰ ਨਿਕਲ ਕੇ ਸਾਹਮਣੇ ਆਈ, ਕੀ ਕਹੋਗੇ?
ਪਹਿਲਾਂ ਤੇ ਅੱਜ ਹੁਣ ਇਲੈਕਸ਼ਨ ਨਹੀਂ ਹੈਗੀ।
ਹਾਂਜੀ।
ਇਲੈਕਸ਼ਨ ਤੋਂ ਪਹਿਲਾਂ ਵੀ ਆਪਾਂ ਇਕੱਠੇ ਸੀ, ਇਲੈਕਸ਼ਨ ਤੋਂ ਬਾਅਦ ਵੀ ਇਕੱਠੇ ਆ, ਔਰ ਐਸਾ ਸਰੂਪ ਨਜ਼ਰ ਆਉਣਾ ਚਾਹੀਦਾ ਸਮਾਜ ਵਿੱਚ। ਜਿਹੜੀਆਂ ਚਾਰ ਸੱਤ ਮੱਠੀਆਂ ਆਉਂਦੀਆਂ, ਉਹ ਤੇ ਇਸ ਕਾਰਨ ਵੀ ਬੰਦ ਹੋ ਜਾਂਦੀ ਆ, ਲਓ ਫਲਾਣੀ ਪਾਰਟੀ ਦਾ ਤੇ ਉਹ ਫਲਾਣੀ ਪਾਰਟੀ ਦਾ। ਐਮਐਲਏ ਸਾਹਿਬ ਨੇ ਆਪਾਂ ਪਹਿਲ ਬੀਤੇ ਦਿਨੀ ਇਹਨਾਂ ਨੂੰ ਰਿਕੁਐਸਟ ਕੀਤੀ ਸੀ ਗੁਰਪੁਰਬ ਤੋਂ ਪਹਿਲਾਂ, ਇਹਨਾਂ ਨੇ ਆਖਿਆ ਕੁਝ ਸਮਾਂ ਦਿਓ, ਇਹਨਾਂ ਨੇ ਆਪਣਾ ਵਾਅਦਾ ਵਫਾ ਕੀਤਾ।
ਪਰ ਲੱਗਦਾ ਸੀ ਵੀ as a councillor Congress party ਨੂੰ ਤੁਸੀਂ ਬਿਲੋਂਗ ਕਰਦੇ ਹੋ, ਤੁਹਾਡਾ ਕੰਮ ਹੋ ਪਾਏਗਾ?
ਵੇਖੋ, ਆਸ ਉਮੀਦ ਹੁੰਦੀ ਹੈ ਇੱਕ। ਲੋਕਾਂ ਨੇ ਸਾਨੂੰ ਜੇ ਆਸ ਉਮੀਦ ਨਾਲ ਜਿਤਾਇਆ, ਜਦੋਂ ਅਸੀਂ ਕਾਉਂਸਲਰ ਬਣ ਗਏ, ਜਿੱਦਾਂ ਐਮਐਲਏ ਸਾਹਿਬ ਬਣ ਗਏ ਆ, ਇਹ ਪੂਰੀ ਕੌਂਸਟੀਚੁਐਂਸੀ ਦੇ ਐਮਐਲਏ, ਮੈਂ ਪੂਰੀ ਕੌਂਸਟੀਚੁਐਂਸੀ ਦਾ ਕਾਉਂਸਲਰ। ਜਿਨ੍ਹਾਂ ਨੇ ਮੈਨੂੰ ਵੋਟਾਂ ਨਹੀਂ ਪਾਈਆਂ, ਮੈਂ ਉਹਨਾਂ ਦੇ ਵੀ ਕੰਮ ਕਰਦਾ ਪਿਆ ਔਰ ਗਾਂਹ ਵੀ ਕਰਨੇ ਆ, ਕਿਉਂਕਿ ਇਹ ਮੇਰੀ ਜ਼ਿੰਮੇਵਾਰੀ ਹੈ, ਬੇਸਿਕ ਜ਼ਿੰਮੇਵਾਰੀ ਆ ਕਿ ਮੈਂ ਕਿਸੇ ਨੂੰ ਵੀ ਨਿਰਾਸ਼ ਨਹੀਂ ਕਰ ਸਕਦਾ। ਇਹ ਇਲੈਕਸ਼ਨ ਤੱਕ ਆ, ਕਿਸੇ ਨੂੰ ਕੋਈ ਕੈਂਡੀਡੇਟ ਪਸੰਦ ਆ, ਕਿਸੇ ਨੂੰ ਕੋਈ ਪਾਰਟੀ ਪਸੰਦ ਆ, ਹਰ ਇੱਕ ਨੂੰ ਅਲੱਗ-ਅਲੱਗ ਪਾਰਟੀਆਂ ਦੀ ਵਿਚਾਰਧਾਰਾ ਨਾਲ ਲੋਕ ਜੁੜੇ ਆ। ਉਹ ਕਿਸੇ ਨੂੰ ਸਾਡੀ ਵਿਚਾਰਧਾਰਾ ਪਸੰਦ ਆਈ ਆ, ਕਿਸੇ ਨੂੰ ਇਹਨਾਂ ਦੀ ਆਈ ਆ। ਉਹ ਮੈਂ ਸਮਝਦਾ ਵਾ ਉਹ ਕੋਈ ਇਲੈਕਸ਼ਨ ਤੱਕ ਹੀ ਰਹਿਣੀਆਂ ਚਾਹੀਦੀਆਂ, ਉਹ ਅੱਗੇ ਨਹੀਂ ਵਧਣੀਆਂ ਚਾਹੀਦੀਆਂ।
ਹੂੰ ਮਨਾਂ ਵਿੱਚ ਮਤਲਬ ਜਿਹੜਾ ਕਿ ਵੈਰ ਵਿਰੋਧ ਛੱਡ ਦੇਣਾ ਚਾਹੀਦਾ।
ਬਿਲਕੁਲ, ਵੈਰ ਵਿਰੋਧ ਇਹਦੇ ਨਾਲ ਹੀ ਸਾਡੀਆਂ ਜਿਹੜੀਆਂ ਦੁਸ਼ਮਣੀਆਂ ਵੱਧਦੀਆਂ ਵਾ, ਇਹਨਾਂ ਹੀ ਸਾਡੇ ਰਿਸ਼ਤੇ ਖਰਾਬ ਹੁੰਦੇ ਆ। ਸੋ ਇਸ ਕਰਕੇ ਅੱਜ ਦਾ ਜਿਹੜਾ ਇਹ ਮਾਹੌਲ ਆ, ਜਦੋਂ ਤੁਸੀਂ ਸਾਰੇ ਲੋਕ ਸਰੂਪ ਦੇਖ ਰਹੇ ਹੋ, ਇਹ ਬੜਾ ਵਧੀਆ ਵਾ। ਮੈਂ ਗਾਂਹ ਵੀ ਚਾਹਾਂਗਾ ਇਸੇ ਤਰੀਕੇ ਨਾਲ ਹੀ ਇਹ ਕੰਮ ਇਸ ਤਰ੍ਹਾਂ ਹੀ ਚੱਲਦੇ ਰਹਿਣ।
ਤੇ ਵਾਕਈ ਵਾਕਈ ਪੈਚ ਵਰਕ ਦੀ ਡਿਮਾਂਡ ਸੀਗੀ ਇੱਥੇ ਔਰ ਸਾਰੀਆਂ ਸੜਕਾਂ ਬਣਦੀਆਂ।
ਹਾਂ ਬਿਲਕੁਲ, ਕਈ ਜਗ੍ਹਾ ਤੇ ਪੈਚ ਵਰਕ ਲੱਗਣੇ ਸੀ, ਕਈ ਜਗ੍ਹਾ ਜਿਹੜੀ ਕੰਡੀਸ਼ਨ ਬਹੁਤ ਬੈਡ ਹੈਗੀ ਸੀ ਉਹ ਵੀ ਹੋਣੀ ਸੀ, ਕਿਉਂਕਿ ਇੱਥੇ ਭੱਲਾ ਕਲੋਨੀ ਵਿੱਚ ਪਾਰਕਾਂ ਵੀ ਆ ਦੋ ਗੁਰਦੁਆਰਾ ਸਾਹਿਬ ਵੀ ਆ, ਸਾਡੇ ਇੱਥੇ ਮੰਦਿਰ ਵੀ ਹੈਗੇ ਆ ਔਰ ਸਾਡੇ ਇੱਥੇ ਸਕੂਲ ਵੀ ਹੈਗੇ ਆ।
ਜੀ,
ਇਹਨਾਂ ਦੇ ਕੋਲ ਜਿਹੜੀ ਆ ਜਿਹੜੀ ਆ ਸੜਕਾਂ, ਗਲੀਆਂ, ਨਾਲੀਆਂ ਇਹ ਸਾਫ਼ ਸੁਥਰੀਆਂ ਹੋਣੀਆਂ ਚਾਹੀਦੀਆਂ। ਸੋ ਅੱਜ ਇਹ ਜਿਹੜੀ ਇੱਕ ਡੇਢ ਇੰਚ ਜਿਹੜੀ ਇਹ ਪ੍ਰੀਮਿਕਸ ਪੈਣੀ ਆ, ਕੁਝ ਲੋਕਾਂ ਦੀ ਡਿਮਾਂਡ ਹੈਗੀ ਸੀ ਕਿ ਤੁਸੀਂ ਕਿਹਾ ਸੀ ਕਿ ਪਿਛਲੀ ਵਾਰੀ ਸਾਡੇ ਕੋਲ ਇੰਟਰਲੋਕ ਟਾਈਲ ਲਵਾਵਾਂਗੇ। ਮੈਂ ਉਹਨਾਂ ਨਾਲ ਅੱਜ ਵੀ ਕਮਿਟਡ ਆ। ਐਕਚੁਅਲੀ ਇਹ ਜਿਹੜਾ ਫੰਡ ਆਇਆ ਵਾ, ਇਹ ਆਇਆ ਓਵਰਆਲ ਪੂਰੇ Amritsar ਵਿੱਚੋਂ। ਇਹ ਨਕਸ਼ਿਆਂ ਤੋਂ ਸੜਕਾਂ ਚੁੱਕੀਆਂ ਗਈਆਂ, ਵਾਰਡ ਨੰਬਰ ਇਕਿਆਸੀ ਦਾ ਕੰਮ, ਵਾਰਡ ਨੰਬਰ ਅੱਸੀ ਦਾ ਕੰਮ, ਵਾਰਡ ਨੰਬਰ ਅਠੱਤਰ ਦਾ, ਵਾਰਡ ਨੰਬਰ ਸਤੱਤਰ ਦਾ ਕੰਮ। ਇਹ ਉਸ ਕੰਮਾਂ ਦੇ ਵਿੱਚ ਇਹ ਕੰਮ ਪਿਆ ਵਾ। ਆਉਣ ਵਾਲੇ ਸਮੇਂ ਤੇ ਲੋਕਾਂ ਦੀ ਜੋ ਡਿਮਾਂਡ ਹੈ, ਐਮਐਲਏ ਸਾਹਿਬ ਨੂੰ ਰਿਕੁਐਸਟ ਕਰਾਂਗਾ ਕਿ ਇੰਟਰਲੋਕ ਟਾਈਲਾਂ ਸਾਨੂੰ ਲਵਾ ਕੇ ਦਿਓ।
ਹਾਂਜੀ, ਇੰਟਰਲੋਕ ਟਾਈਮ ਲੱਗ ਰਹੀ ਹੈ ਜੀ।
ਯਾਰ, ਅਸੀਂ ਲੋਕਾਂ ਵਾਸਤੇ ਕੰਮ ਕਰਨਾ, ਠੀਕ ਹੈ, ਨਾ ਕਿ ਪਾਰਟੀ ਵਾਸਤੇ, ਨਾ ਇਹਨਾਂ ਵਾਸਤੇ। ਅਸੀਂ ਭਰਾਵਾਂ ਨਾਲ ਕੰਮ ਕਰਨਾ। ਅਸੀਂ ਮੇਰੇ ਬੱਚੇ ਜਿਹੜੇ ਆ ਇੱਥੇ ਡਿੱਗਦੇ ਸੀ ਸਕੂਲ ਦੇ, ਉਹਨਾਂ ਵਾਸਤੇ ਕੰਮ ਕਰਨਾ, ਬਜ਼ੁਰਗਾਂ ਵਾਸਤੇ ਕੰਮ ਕਰਨਾ ਕਿ ਜਿਨ੍ਹਾਂ ਬਜ਼ੁਰਗਾਂ ਦੇ ਗੋਡੇ ਖਰਾਬ ਹੋ ਗਏ ਇਹਨਾਂ ਗਲੀਆਂ ਤੋਂ ਤੁਰ ਕੇ, ਉਹਨਾਂ ਨੂੰ ਸੜਕਾਂ ਨਵੀਆਂ ਦਿੱਤੀਆਂ ਤਾਂ ਕਿ ਸਾਡੀ ਜਿਹੜੀ ਆ ਆਉਣ ਵਾਲੀ ਜਨਰੇਸ਼ਨ ਵੀ ਤੇ ਸਾਡੇ ਜਿਹੜੇ ਬਜ਼ੁਰਗ ਆ, ਉਹਨਾਂ ਦਾ ਆਸ਼ੀਰਵਾਦ ਲੈ ਸਕੀਏ।
ਬਿਲਕੁਲ ਬਿਲਕੁਲ ਜੀ, ਇੱਕ ਵੱਖਰੀ ਅ, ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਅ, ਆਮ ਆਦਮੀ ਪਾਰਟੀ ਦੇ ਅ, ਵਿਧਾਇਕ ਜਸਵੀਰ ਸਿੰਘ ਸੰਧੂ ਇੱਥੇ ਪਹੁੰਚੇ ਨੇ। ਇਹ ਵਾਰਡ ਨੰਬਰ ਸਤੱਤਰ ਹੈ, ਜਿਹੜੀ ਕਿ ਕਾਂਗਰਸ ਦੀ ਵਾਰਡ ਹੈ। ਕਾਂਗਰਸ ਦੇ ਐਮਸੀ ਨੇ ਇੱਥੋਂ ਸੁਨੀਤਾ ਰਾਣੀ ਤੇ ਉਹਨਾਂ ਦੇ ਨਾਲ ਅ, ਅ, ਪਤੀ ਸਤੀਸ਼ ਬੱਲੂ ਇੱਥੇ ਮੌਜੂਦ ਸੀਗੇ ਔਰ ਅੱਜ ਇੱਕ ਵੱਖਰੀ ਮਿਸਾਲ ਜਿਹੜੀ ਕਿ ਇੱਥੇ ਵੇਖਣ ਨੂੰ ਮਿਲ ਰਹੀ ਹੈ। ਇੱਥੇ ਪੈਚ ਵਰਕ ਦੀ ਡਿਮਾਂਡ ਸੀ, ਪਰ ਐਮਐਲਏ ਡਾਕਟਰ ਜਸਬੀਰ ਸਿੰਘ ਸੰਧੂ ਵੱਲੋਂ ਇੱਥੇ ਜਿਹੜੀ ਮੇਨ ਰੋਡ ਹੈ ਭੱਲਾ ਕਲੋਨੀ ਦੀ, ਉਹ ਪੂਰੀ ਜਿਹੜੀ ਕਿ ਉਸ ਦੀ ਪ੍ਰਵਾਨਗੀ ਤੋਂ ਬਾਅਦ ਜਿਹੜੀ ਕਿ ਇੱਥੇ ਉਹ ਉਸਾਰੀ ਕੰਮ ਜਿਹੜੇ ਨੇ ਉਹ ਇੱਥੇ ਅੱਜ ਸ਼ੁਭਾਰੰਭ ਕੀਤਾ ਗਿਆ ਹੈ, ਜਿਸ ਨਾਲ ਕਿ ਅ, ਇੱਥੋਂ ਦੇ ਲੋਕਾਂ ਨੂੰ ਕਾਫੀ ਰਾਹਤ ਮਿਲੇਗੀ, ਕਿਉਂਕਿ ਬਹੁਤ ਜ਼ਿਆਦਾ ਖਸਤਾ ਹਾਲ ਸੜਕ ਸੀ ਔਰ ਆਉਣ ਜਾਣ ਵਿੱਚ ਲੋਕਾਂ ਨੂੰ ਕਾਫੀ ਦਿੱਕਤ ਹੁੰਦੀ ਸੀ, ਪਰ ਹੁਣ ਸੜਕ ਤੋਂ ਬਾਅਦ, ਨਿਰਮਾਣ ਤੋਂ ਬਾਅਦ ਲੋਕਾਂ ਦੀ ਜਿਹੜੀ ਰਾਹ ਆ ਉਹ ਸੌਖੀ ਹੋ ਜਾਵੇਗੀ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, Amritsar.